ਇੱਧਰ ਦੇਖੋ ਵੀਰ, ਸ਼ਰੇਆਮ ਹੀ ਇੱਥੇ ਨਿੱਕੇ ਨਿੱਕੇ ਜਵਾਕ ਅਹ, ਖੇਡਦੇ ਰਹਿੰਦੇ ਆ, ਇੱਥੇ ਟੀਕੇ ਲਾ- ਲਾਉਂਦੇ ਆ। ਵੇਖੋ ਵੇਖੋ ਲੋਕੋ, ਵੀਰੋ, ਇੱਥੇ ਡੱਕੀਏ ਆਪਾਂ ਬਹੁਤ ਜ਼ਿਆਦਾ ਅਸੀਂ ਡੱਕਦੇ, ਗਾੜੀਓ ਗੱਲ ਨੂੰ ਆਉਂਦੇ ਆ। ਇੱਧਰ ਦੇਖੋ, ਨਿੱਕੇ ਨਿੱਕੇ ਜਵਾਕ ਖੇਡਦੇ ਸਾਡੇ ਨਿੱਕੇ ਬੱਚੇ।
ਮਾਰਿਆ ਨਹੀਂ ਓਏ, ਇਹਨੂੰ ਲੈ ਜਾ ਇੱਥੋਂ ਸਾਲੇ ਨੂੰ ਓਏ।
ਇਹ ਟੀਕੇ ਲਾਉਂਦੇ ਭਾਜੀ ਆਣ ਕੇ, ਲਾਮਦੇ ਬੰਦੇ ਆ, ਇੱਥੇ ਆਣ ਆਣ ਕੇ ਟੀਕੇ ਲਾਉਂਦੇ ਆ। ਵੇਖੋ ਇੱਧਰ।
ਓਏ, ਇਹਨੂੰ ਖੜਨਾ ਕਿ ਨਹੀਂ ਇੱਥੋਂ?
ਨਾ ਇਹਦਾ ਵੀਰੋ ਬੱਬੂ ਆ ਇਹ ਮੁੰਡੇ ਦਾ। ਇਹ ਬਾਜ਼ਾਰ ਦੇ ਇੱਥੇ ਆਣ ਕੇ ਪਾਰਕਾਂ ਇਹਨਾਂ ਨੇ ਬਦਨਾਮ ਕੀਤੀਆਂ, ਟੀਕੇ ਲਾਉਂਦੇ ਆ। ਵੇਖੋ, ਇਹ ਸਾਰਿਆਂ ਨੂੰ ਪਊਗੀ ਤੇ ਗਰੁੱਪ 'ਚ ਜਾਊਗੀ, ਉਹਨੂੰ ਪਾਵਾਂਗੇ ਕੀ ਜਿਹੜਾ ਹੁਣ ਬਣਿਆ ਵਾ।
ਕਸਬਾ Chohla Sahib ਦੇ park ਵਿੱਚ ਸ਼ਰੇਆਮ ਨੌਜਵਾਨ ਲਗਾਉਂਦੇ ਹਨ ਨਸ਼ੇ ਦੇ ਟੀਕੇ, ਪਿੰਡ ਵਾਸੀ ਹੋਏ ਇਕੱਠੇ, ਕੀਤੇ ਖੁਲਾਸੇ। ਪੰਜਾਬ ਵਿੱਚ ਸਰਕਾਰ ਭਾਵੇਂ ਅਕਾਲੀ ਦਲ, ਬਾਦਲ, ਕਾਂਗਰਸ ਪਾਰਟੀ ਜਾਂ ਫਿਰ ਆਮ ਆਦਮੀ ਪਾਰਟੀ ਦੀ ਹੋਵੇ, ਪਰ ਨਸ਼ਾ ਰੁਕਣ ਦਾ ਨਾਮ ਹੀ ਨਹੀਂ ਲੈ ਰਿਹਾ। ਨਸ਼ਾ ਰੋਕਣ ਦੀ ਗੱਲ ਆਖ ਕੇ ਸੱਤਾ ਵਿੱਚ ਆਈ ਆਮ ਆਦਮੀ ਪਾਰਟੀ ਵੀ ਨਸ਼- ਨਸ਼ਾ ਰੋਕਣ ਵਿੱਚ ਬੇਬਸ ਨਜ਼ਰ ਆ ਰਹੀ ਹੈ, ਜਦਕਿ ਨਸ਼ਾ ਆਮ ਹੀ ਮਿਲ ਰਿਹਾ ਹੈ। ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਕਸਬਾ Chohla Sahib ਦੇ park ਵਿੱਚ ਨਸ਼ਾ ਕਰ ਰਹੇ ਨੌਜਵਾਨਾਂ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ। ਉਸ park ਵਿੱਚ ਪਿੰਡ ਵਾਸੀ ਇਕੱਠੇ ਹੋਏ ਅਤੇ ਪੰਜਾਬ ਸਰਕਾਰ, ਪੁਲਿਸ ਪ੍ਰਸ਼ਾਸਨ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ। park ਵਿਖੇ ਰੁੱਖਾਂ ਨਾਲੋਂ ਜ਼ਿਆਦਾ ਨਸ਼ਾ ਕਰਕੇ ਸੁੱਟੀਆਂ ਗਈਆਂ ਸਰਿੰਜਾਂ ਦਿਖਾਈ ਦੇ ਰਹੀਆਂ ਸਨ, ਜਿਨ੍ਹਾਂ ਨੂੰ ਇਕੱਠਾ ਕਰਕੇ ਪਿੰਡ ਵਾਸੀਆਂ ਨੇ ਕੈਮਰੇ ਦੇ ਸਾਹਮਣੇ ਦਿਖਾਇਆ।
ਭਾਜੀ, ਨਸ਼ੇ ਦਾ ਮਾਮਲਾ ਇਹ ਆ ਕਿ ਮੈਂ ਅਰਵਿੰਦਰ ਨੂੰ ਆਖਿਆ ਸੀ ਲਾਲਪੁਰੀਏ ਨੂੰ ਵੀ ਭਾਜੀ ਨਸ਼ਾ ਬਹੁਤ ਵਿਕ ਰਿਹਾ, ਭੈਣ ਜੀ ਹੁਣੇ ਫੋਨ ਲਾ ਦਿੰਦੇ ਆ, ਤੇ ਬਸ ਉਦੋਂ ਦਾ ਫੋਨ ਲਗਾ। ਜਿੰਨੇ ਗੇੜੇ ਮੈਂ ਮਾਰਦੀ ਇਹਨੇ ਇੱਥੇ ਦਸ ਵੀਹ ਕੋਈ ਨਾ ਕੋਈ ਖਲੋਤਾ ਹੁੰਦਾ ਨਸ਼ਾ ਵੇਚਣ ਵਾਲਾ, ਲੈਣ ਵਾਲੇ ਵੀ ਖਲੋਤੇ ਹੁੰਦੇ ਆ, ਵੇਚਣ ਵਾਲੇ ਵੀ ਖਲੋਤੇ ਹੁੰਦੇ ਆ। ਮੈਨੂੰ ਫਿਰ ਕਹਿ ਦਿੰਦੇ ਆ ਟੋਟ, ਮੈਨੂੰ ਕਹਿ ਦਿੰਦੇ ਟੌਟ। ਇੱਥੇ ਪੁਲਿਸ ਆਉਂਦੀ ਆ, ਐਂ ਦੀ ਹੋਲਡਰ ਮਾਰ ਕੇ ਐਂ ਦੀ ਨਿਕਲ ਜਾਂਦੇ, ਨਾਲ ਵਿੱਚ ਹੁੰਦੇ ਵੀ ਭਾਜੋ ਭਾਜੋ। ਅਸੀਂ ਇਹ ਬੇਨਤੀ ਕਰਦੇ ਆ ਕਿ ਸਾਡਾ ਮੁੰਡਾ ਵੀ ਕਰਦਾ ਵਾ, ਚਲੋ ਸਾਡਾ ਤੇ ਕਰਦਾ ਕਰਦਾ, ਜਿਹੜੀ ਆਉਣ ਵਾਲੀ ਪੀੜ੍ਹੀ ਇਹ ਬਚ ਜਾਵੇ। ਜੇ ਕੋਈ ਨਸ਼ਾ ਨਾ ਕਰੂਗਾ ਵੀਰ ਜੀ, ਕੀਟਾਣੂ ਇਹਨਾਂ ਦੇ ਨਾ ਮਰਨਗੇ, ਗਾਂਹ ਬੱਚੇ ਹੋਣਗੇ, ਤੇ ਜੇ ਇਹ ਕੰਮ ਚੱਲਦਾ ਰਿਹਾ ਤੇ ਫਿਰ ਮਾਂ ਕੋਈ ਫਾਇਦਾ ਨਹੀਂ ਹੈਗਾ। ਅਸੀਂ ਆਨੇ ਸਾਡੀ ਆਉਣ ਵਾਲੀ ਪੀੜ੍ਹੀ ਬਚਾਈ ਜਾਵੇ ਤੇ ਗਾਂਹ ਨਸ਼ਾ ਵੇਚਣਾ ਇੱਥੋਂ ਬੰਦ ਕਰਨ। park 'ਚ ਧੀਆਂ ਭੈਣਾਂ ਸਾਰਿਆਂ ਦੀਆਂ ਲੰਘਦੀਆਂ, ਇਹ ਮੈਂ ਇਕੱਲੀ ਨਹੀਂ ਲੰਘਦੀ, ਕਿਉਂ ਮੇਰੀ ਤਾਂ ਚਾਲੀ ਪੰਜਾਹ ਸਾਲ ਦੀ ਉਮਰ ਆ, ਮੈਨੂੰ ਤਾਂ ਕੁਛ ਨਹੀਂ ਹੋਣਾ, ਜਿਹੜੇ ਭੈਣਾਂ ਧੀਆਂ ਇਹਨਾਂ ਦੀਆਂ ਲੰਘਦੀਆਂ। ਤੇ ਇਸ ਕਰਕੇ ਵੀਰ ਜੀ ਨਸ਼ਾ ਬੰਦ ਕੀਤਾ ਜਾਵੇ। ਬਹੁਤ ਬਹੁਤ ਮਿਹਰਬਾਨੀ। ਪੁਲਿਸ ਗਾੜੀ ਵੀ ਇਹ ਆਸ ਹੋਵੇ ਵੀ ਆਣ ਕੇ ਇੱਥੇ ਗੇੜਾ ਮਾਰਿਆ ਕਰਨ। ਉਹ ਆਉਂਦੇ ਜਦੋਂ ਕੋਈ ਹੁੰਦਾ ਨਹੀਂ ਉਦੋਂ ਗੇੜਾ ਮਾਰ ਜਾਂਦੇ ਆ, ਜਦੋਂ ਕੋਈ ਉਹ ਚਲੇ ਜਾਂਦੇ ਉੱਥੇ ਸਾਰੇ park 'ਚ ਇਕੱਠੇ ਹੋ ਜਾਂਦੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਇਹ ਸਰ ਗੱਲ ਇਦਾਂ ਵੀ ਜਦੋਂ ਦੀ ਸਰਕਾਰ ਆਈ ਆਮ ਪਾਰਟੀ, ਬਹੁਤ ਬੇਕਾਰ ਸਰਕਾਰ ਆਈ ਆ, ਬਹੁਤ ਨਕੰਮੀ ਜਿਹਨੂੰ ਕਹਿੰਦੇ ਆ।
ਲੋਕਾਂ ਨੂੰ ਝੂਠੇ ਵਾਅਦੇ ਕਰਕੇ ਜਦੋਂ ਅਸੀਂ ਜਿੱਤਾਂਗੇ, ਸੀਟ ਤੇ ਬਵਾਂਗੇ, ਪਹਿਲੇ ਪ੍ਰਦਰਸ਼ਨ ਤੇ ਅਸੀਂ ਨਸ਼ਾ ਬੰਦ ਕਰਾਂਗੇ, ਚੋਰੀਆਂ ਡਕੈਤੀਆਂ ਬੰਦ ਕਰਾਂਗੇ। ਕੋਹ ਵੀ ਨਹੀਂ ਬੰਦ ਹੋਇਆ ਜੀ। ਆ ਹਜ਼ਾਰਾਂ ਹੀ ਬੰਦੇ ਸਾਡੇ Chohla Sahib ਦੇ ਵਿੱਚ, ਜਿਹਨੂੰ ਪੰਤਾਲੀ ਪਿੰਡ ਪੈਂਦੇ ਆ, ਚੋਹਲੇ ਦੇ ਵਿੱਚ ਦੂਰਾਂ ਦੂਰਾਂ ਤੋਂ ਆ ਕੇ ਸਾਡੇ park ਦਾ ਇੰਨਾ ਜਲੂਸ ਕੱਢਿਆ ਪਿਆ ਵਾ। ਕੋਈ ਨਸ਼ਈ ਆ ਜਾਂਦਾ, ਕੋਈ ਸਮੈਕੀ ਆ ਜਾਂਦਾ, ਟੀਕੇ ਲਾ ਲਾ ਕੇ ਜਵਾਕਾਂ ਨੂੰ ਵਿਗਾੜਨ ਦੇ। ਸਾਡੇ ਜਵਾਕ ਵੇ ਵੇ ਕੇ ਰਿਹਰਸਲ ਕਰਦੇ ਆ ਟੀਕੇ ਫੜ ਕੇ, ਮੰਮੀ ਲਾ ਕੇ ਵੇਖਾਂ, ਮੰਮੀ ਲਾ ਕੇ ਵੇਖਾਂ। ਅਸੀਂ ਦੋ ਚਾਰ ਆਪਣੇ ਬੱਚੇ ਵੀ ਕੁੱਟੇ ਵੀ ਕੰਜਰੋ ਕੀ ਕਰਦੇ ਜੋ? ਉਹ ਆਂਦੇ ਵੀ ਇੱਥੇ ਆਹ ਕਰਨ ਦੇ, ਅਸੀਂ ਵੀ ਵੇਖਣ ਦੇ ਭਲਾ ਕੀ ਹੁੰਦਾ ਇਹਦੇ ਨਾਲ। ਤੇ ਇੱਥੇ ਤੁਹਾਨੂੰ ਵਿਖਾ ਵਿਖਾਇਆ ਹੀ ਹੋਣਾ ਵਾ, ਘੱਟੋ ਘੱਟ ਸੌ ਡੇਢ ਸੌ ਸਿਰਿੰਜ ਆ ਜਿਹੜੀ ਇੱਥੇ park ਦੇ ਵਿੱਚ ਸ਼ਾਮਲ ਹੋਈ ਆ, ਇਕੱਠੀ ਕੀਤੀ ਗਈ ਆ। ਤੇ ਹੁਣ ਮੁੰਡਿਆਂ ਗਾੜੀ ਅਪੀਲ ਕੀਤੀ ਆ ਵੀ ਆਪਾਂ ਭਰਾਓ, ਆਪਾਂ ਆਪ ਹੀ ਆਪਣੇ ਆਪਣੇ ਭਵਿੱਖ ਨੂੰ ਬਚਾ ਸਕਦੇ ਆ, ਆਉਣ ਵਾਲੀ ਪੀੜ੍ਹੀ ਬਚਾਉਣੀ ਆ ਤੇ ਕਦਮ ਚੁੱਕੋ। ਇਹ ਬਲੀਦਾਨ ਮੰਗਦੀ ਹੁੰਦੀ, ਜਿਹਨੇ ਗਾੜੀ ਹੋਣਾ ਬਲੀਦਾਨ ਪਹਿਲਾਂ ਦੇਣਾ ਪੈਂਦਾ ਵਾ। ਗਾੜੀ ਉਹ ਤੇ ਇਹਦੇ ਕਰਕੇ ਆਪਾਂ ਨੂੰ ਗਾੜੀ ਲੱਗਣਾ ਪੈਣਾ। ਸਰਕਾਰ ਤੇ ਬੇਕਾਰ ਹੋ ਗਈ ਆ, ਇਹ ਖੁਦ ਹੁਣ ਆਪਾਂ ਨੂੰ ਕਦਮ ਚੁੱਕਣਾ ਪੈਣਾ ਵਾ। ਇਸ ਕਰਕੇ ਅਸੀਂ ਕੱਚ ਘੇਰੇ ਘੇਰੇ ਲਵਾਤਾ ਕੰਧਾਂ ਦੇ, ਜੋ ਸਮੈਕੀਆ ਜੋ ਵੀ ਚੋਰੀ ਚੱਕੇ ਵਾਲੇ ਇੱਥੇ ਨਾ ਅਸੀਂ ਵੜਨ ਦੇਣੇ ਨਾ ਖਲੋਣ ਦੇਣੇ ਆ। ਸਰਕਾਰ ਗਾੜੀ ਇਹ ਅਪੀਲ ਕਰਦੇ ਆ ਵੀ ਸਾਡੀ ਫੁੱਲ ਤੋਂ ਫੁੱਲ ਮਦਦ ਕੀਤੀ ਜਾਵੇ, ਸਾਨੂੰ ਸਪੋਰਟ ਦਿੱਤੀ ਜਾਵੇ। ਜੇ ਸਾਨੂੰ ਇਹ ਕੰਮਾਂ ਤੇ ਕਿਸੇ ਨੇ ਧਮਕੀ ਦਿੱਤੀ ਜਾਂ ਕੋਈ ਵੀ ਕੀਤਾ ਕੀਤਾ ਸਾਡੀ ਸਰਕਾਰ ਮਦਦ ਕਰੇ। ਅਸੀਂ ਸਰਕਾਰ ਨੂੰ ਇਹ ਨਹੀਂ ਕਹਿੰਦੇ ਵੀ ਮਾੜੀ, ਅਸੀਂ ਕਹਿੰਦੇ ਵੀ ਨਸ਼ਿਆਂ ਨੂੰ ਡੱਕੋ। ਜੇ ਤੁਸੀਂ ਨਹੀਂ ਡੱਕ ਸਕਦੇ ਤਾਂ ਫਿਰ ਜਵਾਬ ਦੇ ਦਿਓ ਵੀ ਅਸੀਂ ਸਰਕਾਰ ਨਹੀਂ ਹੈਗੀ, ਫਿਰ ਸਾਡੇ ਤੇ ਛੱਡ ਦਿਓ। ਜੇ ਅਸੀਂ ਕੋਈ ਕਿਸੇ ਵੇਲੇ ਲੜਾਈ ਝਗੜਾ ਹੋ ਗਿਆ ਇੱਥੇ ਨਸ਼ਈਆਂ ਨਾਲ, ਕੋਈ ਸਾਡੇ ਮੁੰਡਿਆਂ ਤੋਂ ਸੱਟ ਲੱਗ ਗਈ, ਸਿਰ ਮੂੰਹ ਪਾੜ ਗਿਆ, ਫਿਰ ਚੁੱਕ ਕੇ ਪਰਚੇ ਸਾਡੇ ਤੇ ਕਰ ਦੇਣਗੇ। ਇਸ ਕਰਕੇ ਹੱਥ ਕਰਕੇ ਜੋੜ ਕੇ ਬੇਨਤੀ ਕਰਦਾ ਵਾਂ ਕਿ ਸਰਕਾਰ ਨੂੰ ਇਹ ਬਦਲੇ ਵੇਖਣਾ ਚਾਹੀਦਾ ਵਾ, ਆਪਣੀ ਯੋਜਨਾ ਹਿਸਾਬ ਅਫਸਰਾਂ ਨੂੰ ਕਹਿਣ ਇੱਥੇ ਗੇੜੇ ਮਾਰਨ। ਹਰ ਵਕਤ ਅਪੀਲ ਕਰਦੇ ਆ ਵੀ ਇਹ ਨਸ਼ੇ ਨੂੰ ਡੱਕਿਆ ਜਾਵੇ ਵੱਧ ਤੋਂ ਵੱਧ, ਨਹੀਂ ਤੇ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਬਰਬਾਦ ਹੋ ਜਾਣੀ। ਇੱਥੇ ਬੰਦੇ ਨਹੀਂ ਕੋਈ ਦਿਖਣੇ, ਜਨਾਨੀਆਂ ਹੀ ਰਹਿ ਜਾਣੀਆਂ, ਕਿਉਂਕਿ ਬੰਦੇ ਮਰ ਗਏ ਤੇ ਜਨਾਨੀਆਂ ਤੁਰੀਆਂ ਫਿਰਦੀਆਂ, ਕੀ ਫਾਇਦਾ ਸਰਕਾਰ ਆਉਣ ਦਾ।
ਨਰਵੈਲ ਸਿੰਘ ਜੀ।
ਬਾਬੇ, ਇਹ Chohla Sahib ਵਿਖੇ ਤੁਸੀਂ ਇੱਕ ਰੋਸ ਪ੍ਰਦਰਸ਼ਨ ਕਰ ਰਹੇ ਹੋ ਨਸ਼ਿਆਂ ਦੇ ਖਿਲਾਫ, ਕੀ ਇਹ ਮੁੱਦਾ ਤੇ ਆਖਿਰ ਕੀ ਨੌਬਤ ਪੈ ਗਈ ਤੁਹਾਨੂੰ ਰੋਸ ਪ੍ਰਦਰਸ਼ਨ ਕਰਨ ਦੀ?
ਇਹ ਗੱਲ ਆ ਵੀ ਜਿਹੜੇ ਬੱਚੇ ਆ ਨਾ, ਆਪਣੇ ਆਉਣ ਵਾਲੀ ਪੀੜ੍ਹੀ ਉਹ ਬਰਬਾਦ ਹੋ ਰਹੀ ਆ, ਤੇ ਜਿਹੜੀ ਸਰਕਾਰ ਆ ਨਾ ਹੋਣ ਵਾਲੀ, ਇਹਨਾਂ ਨੇ ਵਾਅਦੇ ਕੀਤੇ ਵੀ ਅਸੀਂ ਸਰਕਾਰ ਨੇ ਸੀਟ ਤੇ ਆਣ ਕੇ ਬਵਾਂਗੇ ਤੇ ਅਸੀਂ ਇਹ ਨਸ਼ਾ ਖਤਮ ਕਰਾਂਗੇ। ਇਹ ਜਿਹੜਾ ਨਸ਼ਾ ਖਤਮ ਨਹੀਂ ਹੋ ਰਿਹਾ, ਆਉਣ ਵਾਲੀ ਪੀੜ੍ਹੀ ਜਿਹੜੀ ਇਹ ਬਰਬਾਦ ਹੋ ਰਹੀ ਆ। ਇਹਨਾਂ ਵਾਸਤੇ ਮੁੰਡਿਆਂ ਨੇ ਬਹੁਤ ਇਹਨਾਂ ਨੇ ਉਦਮ ਕੀਤਾ, ਜਿਨ੍ਹਾਂ ਨੇ ਇਸ ਚੀਜ਼ ਨੂੰ ਰੋਕਣ ਵਾਸਤੇ ਇਹ ਕਦਮ ਚੁੱਕਿਆ, ਤੇ ਸਰਕਾਰ ਤੋਂ ਅਸੀਂ ਇਹ ਅਪੀਲ ਕਰਦੇ ਹਾਂ ਵੀ ਇਹਨੂੰ ਵੱਧ ਤੋਂ ਵੱਧ ਮਦਦ ਕਰਨ ਇਹਨਾਂ ਦੀ, ਤੇ ਮਦਦ ਕਰਕੇ ਤੇ ਨਸ਼ਾ ਜਿਹੜਾ ਵਾ ਇਹ ਢਾਇਆ ਜਾਵੇ ਪਿੱਛੇ, ਤੇ ਬੱਚਿਆਂ ਨੂੰ ਸੇਧ ਦਿੱਤੀ ਜਾਵੇ।